ਸਤਿ ਸ਼੍ਰੀ ਅਕਾਲ ਜੀ, ਅਸੀਂ ਦਿੱਲੀਓਂ ਆਏ ਹਾਂ। ਇਹ ਵੀਰ ਜੀ ਦਾ ਵੀਡੀਓ ਮੇਰੀ ਮੰਮੀ ਨੇ ਫੇਸਬੁੱਕ ਤੇ ਦੇਖਿਆ ਸੀ ਤੇ ਬੜੀ ਅੱਛੀ ਸੇਵਾ ਕਰ ਰਹੇ ਨੇ ਤੇ ਉਹਨਾਂ ਨੇ ਸੇਵਾ ਭਿਜਵਾਈ ਹੈ। ਜੋ ਸਾਡੇ ਕੋਲੋਂ ਬਣ ਬਣਿਆ ਹੈ, ਉਹ ਸੇਵਾ ਹੈ।
ਪੂਰੇ ਭਾਰਤ ਦੇ ਵਿੱਚ ਅੱਜ ਦੀ ਵੀਡੀਓ ਸ਼ੇਅਰ ਹੋਣੀ ਚਾਹੀਦੀ ਆ। ਅੱਜ ਕਹਿ ਲਓ ਕਿ ਇੱਕ ਮਿਸਾਲ ਪੈਦਾ ਕੀਤੀ ਆ, ਰੱਬ ਤੋਂ ਮੁੰਡਾ ਮੁੰਡਾ ਮੰਗਣ ਵਾਲਿਆਂ ਲਈ ਬਹੁਤ ਵੱਡੀ ਸੀਖ ਆ ਕਿ ਅੱਜ ਤੁਸੀਂ ਦੇਖੋ ਜਿਹੜੇ ਧੀਆਂ ਨੂੰ ਘੱਟ ਸਮਝਦੇ ਆ। ਆ ਸਾਡੇ ਕੋਲੇ ਛੋਟੀ ਬੱਚੀ ਆਈ ਆ, ਭੈਣ ਆਈ ਹੋਈ ਆ ਔਰ ਦਿੱਲੀ ਤੋਂ ਆ ਕੇ ਅੱਜ ਅੰਮ੍ਰਿਤਸਰ 'ਚ ਸੇਵਾ ਕਰਨ ਆਏ ਆ ਸਪੈਸ਼ਲ। ਇਹ ਭੈਣ ਤੇ ਮਦਰ ਵੀਡੀਓ ਦੇਖਦੇ ਸੀ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਦਰਬਾਰ ਸਾਹਿਬ ਜਾ ਰਹੇ ਆ ਤਾਂ ਉੱਥੇ ਗੁਰਿੰਦਰ ਕੋਲੇ ਸੇਵਾ ਜ਼ਰੂਰ ਕਰਕੇ ਆਇਓ। ਅੱਜ ਜਿਹੜੇ ਹਾਲਾਤ ਆ, ਤੁਸੀਂ ਮਰੀਜ਼ ਦੇ ਪੈਰਾਂ ਦੇ ਹਾਲਾਤ ਦੇਖ ਲਓ ਬਾਈ। ਮੈਂ ਕਹਿੰਦਾ ਪਹਿਲਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਸ ਬਾਹਲਾ ਨਾ ਦਿਖਾਇਓ, ਫੇਸਬੁੱਕ ਵੀਡੀਓ ਬੰਦ ਕਰ ਦਿੰਦੀ ਆ ਨਹੀਂ ਤਾਂ, ਕਿਉਂਕਿ ਬਹੁਤ ਸਾਰੀਆਂ ਜੇ ਹਾਲਾਤ ਦਿਖਾਵਾਂ ਤਾਂ ਤੁਸੀਂ ਰੋਟੀ ਨਹੀਂ ਖਾਣੀ। ਪਰ ਅਸਲ 'ਚ ਅਸੀਂ ਇਹ ਜ਼ਖਮ ਦਿਖਾ ਨਹੀਂ ਸਕਦੇ ਕਿਉਂਕਿ ਫੇਸਬੁੱਕ ਵੀਡੀਓ ਡਿਲੀਟ ਕਰ ਦਿੰਦੀ ਆ। ਇਹ ਬਾਈ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਤੜਫ ਰਹੇ ਆ। ਹੋਟਲ ਵਾਲਿਆਂ ਨੂੰ ਇਹ ਇੱਥੇ ਤੁਸੀਂ ਦਰਬਾਰ ਸਾਹਿਬ ਦੇਖਦੇ ਆ, ਜਿਹੜੇ ਰੈਂਟ ਤੇ ਹੋਟਲ ਦਵਾਉਂਦੇ ਆ ਆਪਣੇ ਜਿੰਨੇ ਵੀ ਇੱਥੇ ਸੰਗਤ ਦਰਸ਼ਨ ਕਰਨ ਆਉਂਦੀ ਆ ਦਰਬਾਰ ਸਾਹਿਬ, ਇਹ ਇੱਥੇ ਹੋਟਲ ਪੁੱਛਦੇ ਹੁੰਦੇ ਆ ਕਿ ਹੋਟਲ ਕਿਸੇ ਨੂੰ ਚਾਹੀਦਾ, ਕਮਰਾ ਚਾਹੀਦਾ, ਤਾਂ ਇਹਨੇ ਕਿਸੇ ਹੋਟਲ ਦੇ ਮਾਲਕ ਦਾ ਕਹਿ ਲਓ ਇੱਥੇ ਗਾਹਕ ਖਰਾਬ ਕਰਤਾ, ਕਿਸੇ ਹੋਰ ਹੋਟਲ 'ਚ ਦਵਾਤਾ, ਰੱਬ ਜਾਣੇ। ਔਰ ਉਹਨਾਂ ਬੰਦਿਆਂ ਦੇ ਕੀ ਦਿਲ 'ਚ ਇੰਨੀ ਕੁ ਖਾਰ ਆਈ ਕਿ ਬੰਦੇ ਦੀਆਂ ਉਂਗਲਾਂ ਤੋੜਤੀਆਂ ਕੁੱਟ-ਕੁੱਟ ਕੇ। ਆ ਦੂਜਾ ਬੰਦਾ ਆਇਆ ਕਪੂਰਥਲੇ ਤੋਂ ਬਾਈ, ਇਹ ਕਪੂਰਥਲੇ ਤੋਂ ਆਇਆ ਵਾ। ਤੁਸੀਂ ਦੇਖੋ ਕਿੰਨੀਆਂ ਉਮੀਦਾਂ ਨਾਲ ਇੱਥੇ ਮਰੀਜ਼ ਆਉਂਦੇ ਆ। ਔਰ ਸਭ ਤੋਂ ਵੱਡਾ ਧੰਨਵਾਦ ਸਾਡੀ ਭੈਣ ਦਾ, ਜਿਹੜੇ ਦਿੱਲੀ ਤੋਂ ਅੱਜ ਅੰਮ੍ਰਿਤਸਰ ਇੱਥੇ ਸੇਵਾ ਕਰਨ ਆਏ ਆ। ਔਰ ਇਹ ਅੰਮ੍ਰਿਤਸਰ ਵਾਲਿਆਂ ਲਈ ਵੀ ਬਹੁਤ ਵੱਡੀ ਸਿੱਖਿਆ ਕਿ ਜੇ ਭੈਣ ਦਿੱਲੀ ਤੋਂ ਇੱਥੇ ਆ ਸਕਦੇ ਆ ਤਾਂ ਸਾਨੂੰ ਕੀ ਹੋਇਆ ਬਾਈ ਜੀ, ਅਸੀਂ 5-10 ਕਿਲੋਮੀਟਰ ਚੱਲ ਕੇ ਇੱਥੇ ਕਿਉਂ ਨਹੀਂ ਸੇਵਾ ਲਈ ਆ ਰਹੇ? ਭੈਣੇ, ਕਿੱਦਾਂ ਦੇ ਹਾਲਾਤ ਤੁਸੀਂ ਦੇਖੇ ਇੱਥੇ?
ਹਾਲਾਤ ਤੇ ਮਾੜੇ ਹੀ ਹੈ। ਬਾਕੀ ਮੈਂ ਇਹੋ ਅਰਦਾਸ ਕਰਾਂਗੀ ਕਿ ਨਸ਼ੇ 'ਚ ਨਾ ਪੈਣ ਇਹ ਲੋਕੀ। ਰੱਬ ਅੱਗੇ ਵੀ ਅਰਦਾਸ ਹੈ ਤੇ ਇਹਨਾਂ ਅੱਗੇ ਵੀ ਅਰਦਾਸ ਹੈ, ਇਲਾਜ ਕਰਾਓ, ਅੱਛੀ ਤਰ੍ਹਾਂ ਕਮਾਈਆਂ ਕਰੋ, ਨਸ਼ਿਆਂ 'ਚ ਨਾ ਪਾਓ, ਪੰਜਾਬ ਨੂੰ ਨਾ ਖਰਾਬ ਕਰੋ, ਨਸਲ ਨੂੰ ਨਾ ਖਰਾਬ ਕਰੋ। ਹੱਥ ਜੋੜ ਕੇ ਅਰਦਾਸ ਹੈ।
ਨਸ਼ਾ ਭੈਣੇ ਤੁਸੀਂ ਦੇਖਿਆ ਕੀ ਹਾਲਾਤ ਹੋ ਰਹੇ ਅੱਜ ਵੀ ਬਹੁਤ। ਸਾਡੇ ਕੋਲੇ ਕੱਲ ਵੀ ਇੱਕ ਭੈਣ ਆਈ ਜਿਹੜੀ ਨਸ਼ਾ ਕਰਦੀ ਸੀ ਔਰ ਨਸ਼ੇ ਦੇ ਚੱਕਰ ਦੇ ਵਿੱਚ ਆਪਦੇ ਮਾਂ-ਪਿਓ ਵੀ ਉਹਨੇ ਛੱਡਤੇ।
ਹਾਂਜੀ।
ਇਸ ਤੋਂ ਉੱਪਰ ਭੈਣੇ ਹੋਰ ਕੋਈ ਦੇਖਿਆ ਤੁਸੀਂ ਇਦਾਂ ਇਸ ਤੋਂ ਮਾੜੇ ਹਾਲਾਤ? ਉਹਦੇ ਬਾਈ ਦੇ ਸ਼ੂਗਰ ਹੋਈ ਆ, ਕਿੱਦਾਂ ਹਾਲਾਤ ਮਾੜੇ ਹੋਏ?
ਵਾਹਿਗੁਰੂ ਵਾਹਿਗੁਰੂ ਸਾਂਭੇ ਇਹਨਾਂ ਨੂੰ ਸਭ ਨੂੰ ਸਦਬੁੱਧੀ ਦੇ। ਮੈਂ ਤੇ ਇਹੀ ਕਹਿੰਨੀ ਆ, ਆਪਣਾ ਪ੍ਰੇਮ ਪਿਆਰ ਨਾਲ ਰਹੋ, ਨਸ਼ਿਆਂ 'ਚ ਨਾ ਪਾਓ, ਅੱਛੇ ਸਿੱਧੇ ਸਰੂਪੇ ਕੰਮ ਕਰੋ, ਆਪਣਾ ਪਰਿਵਾਰ ਸੰਭਾਲੋ।
ਅੱਜ ਦੇ ਟਾਈਮ 'ਚ ਭੈਣੇ ਮੈਂ ਕਹਿੰਦਾ ਧੰਨ ਆ ਤੁਸੀਂ ਕਿ ਉਸ ਮਾਂ ਦੀ ਤੁਸੀਂ ਧੀ ਆ, ਧੰਨ ਆ ਉਸ ਪਰਿਵਾਰ 'ਚ ਬੇਟਾ ਤੁਸੀਂ ਪੈਦਾ ਹੋਏ ਆ ਕਿ ਤੁਸੀਂ ਆਪਣੇ ਬਜ਼ੁਰਗਾਂ ਤੋਂ ਸਿੱਖਿਆ ਲੈ ਕੇ ਔਰ ਸੇਵਾ ਲਈ ਜੁੜ ਜਾਓ ਅੱਜ ਤੋਂ। ਪਹਿਲਾਂ ਤੁਸੀਂ ਤੁਹਾਡੇ ਮਾਂ-ਪਿਓ ਤਾਂ ਕਰਦੇ ਹੀ ਰਹੇ ਹੋਣੇ ਆ, ਪਰ ਤੁਸੀਂ ਵੀ ਵਾਅਦਾ ਕਰਕੇ ਜਾਓ ਕਿ ਸੇਵਾ ਕਰਦੇ ਰਹਿਣਾ। ਇਹ ਨਹੀਂ ਕਿ ਸਾਡੇ ਕੋਲ ਹੀ ਆਉਣਾ, ਆਸ-ਪਾਸ ਜਿੱਥੇ ਵੀ ਤੁਹਾਨੂੰ ਸੇਵਾ ਲੱਗੂ ਜ਼ਰੂਰ ਕਰੋਗੇ। ਪ੍ਰੋਮਿਸ? ਪੱਕਾ?
ਭੈਣੇ, ਕੀ ਹੈ, ਅੱਜ ਦੇ ਕੋਈ ਯੂਥ ਨੂੰ ਮੈਸੇਜ ਦੇਣਾ ਚਾਹੋ? ਤੁਹਾਡੇ ਮਾਤਾ ਦੇ ਤੁਸੀਂ ਦੇਖੋ, ਮੈਂ ਤਾਂ ਕਹਿੰਦੇ ਬਹੁਤ ਕਿਸਮਤ ਵਾਲੇ ਆ, ਤੁਹਾਨੂੰ ਇਦਾਂ ਦੀ ਮਾਂ ਮਿਲੀ। ਔਰ ਜਿਹੜੇ ਕਿੰਨੀ ਉਮਰ ਹੈ ਮਾਤਾ ਜੀ ਦੀ?
70।
ਔਰ 70 ਸਾਲ ਦੀ ਉਮਰ 'ਚ ਜਾ ਕੇ ਅੱਜ ਮਾਤਾ ਤੁਸੀਂ ਦੇਖੋ ਦਿੱਲੀ ਤੋਂ ਜੇ ਸੇਵਾ ਭੇਜ ਸਕਦੇ ਆ। ਮੈਂ ਮਾਤਾ ਜੀ ਦਾ ਚਿਹਰਾ ਤਾਂ ਨਹੀਂ ਦੇਖਿਆ, ਪਰ ਮੈਂ ਰੱਬ ਜ਼ਿੰਦਗੀ 'ਚ ਜੇ ਦੇਖਿਆ ਤਾਂ ਉਹਨਾਂ ਬਜ਼ੁਰਗਾਂ ਦੇ ਵਿੱਚ, ਇਸ ਭੈਣਾਂ ਦੇ ਵਿੱਚ ਹੀ ਪ੍ਰਮਾਤਮਾ ਬਾਈ, ਕਿਉਂਕਿ ਜਦੋਂ ਵੀ ਦੁਨੀਆ ਤੇ ਆਇਆ ਜੀ, ਇੱਕ ਰੱਬ ਦਾ ਬਣਾਇਆ ਬੰਦਾ ਦੂਜੇ ਰੱਬ ਦੇ ਬਣਾਏ ਬੰਦੇ ਦੇ ਕੰਮ ਆ ਰਿਹਾ, ਤੇ ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋ ਸਕਦਾ। ਭੈਣੇ, ਤੁਸੀਂ ਦਿੱਲੀ ਤੋਂ ਅੱਜ ਇੱਥੇ ਸੇਵਾ ਕਰਨ ਲਈ ਖੜੇ ਆ। ਕਈ ਇੱਥੇ ਤੁਸੀਂ ਦੇਖ ਸਕਦੇ ਆ, ਕਈ ਦੇਖ ਕੇ ਵੀ ਇਗਨੋਰ ਕਰ ਦਿੰਦੇ, ਛੱਡ ਆਪਾਂ ਕੀ ਲੈਣਾ ਯਾਰ। ਉਹਨਾਂ ਨੂੰ ਮੈਸੇਜ ਦੇਣਾ ਚਾਹੂੰ ਕਿ ਇੱਕ ਵਾਰੀ ਜ਼ਰੂਰ ਜਿੰਨੀ ਵੀ ਸੰਗਤ ਇੱਥੇ ਦਰਬਾਰ ਸਾਹਿਬ ਆਂਦੀ ਆ, ਤੁਸੀਂ ਜੋ ਇੱਥੇ ਹਾਲਾਤ ਦੇਖੇ, ਕਿਉਂਕਿ ਵੀਡੀਓ 'ਚ ਦੇਖਣਾ ਔਰ ਆ ਕੇ ਆਪ ਅੱਖੀਂ ਹਾਲਾਤ ਦੇਖਣੇ, ਇਹ ਬਹੁਤ ਫਰਕ ਆ। ਕੋਈ ਮੈਸੇਜ ਦੇਣਾ ਚਾਹੋ ਉਹਨਾਂ ਨੂੰ?
ਮੈਸੇਜ ਇਹੀ ਦੇਣਾ ਹੈ ਕਿ ਜੱਜ ਨਾ ਕਰੋ। ਫੇਕ ਵੀ ਲੋਕ ਹੈਗੇ ਨੇ, ਪਰ ਜੈਨੂਇਨ ਲੋਕ ਵੀ ਹੈਗੇ ਨੇ। ਮੈਂ ਇੱਥੇ ਜੈਨੂਇਨ ਦੇਖਿਆ ਹੈ। ਇਹ ਸੱਚੀ ਮੁੱਚੀ ਇਹਨਾਂ ਦੇ ਹਾਲਾਤ ਬੜੇ ਖਰਾਬ ਨੇ। ਭਾਜੀ ਬਹੁਤ ਅੱਛਾ ਕੰਮ ਕਰ ਰਹੇ ਨੇ, ਬਹੁਤ ਰੱਬ ਦਾ ਬੰਦਾ ਹੈ, ਮੈਂ ਤੇ ਇਹੀ ਕਹਾਂਗੀ, ਭਰਾ ਮੇਰਾ।
ਰੱਬ ਦੇ ਬੰਦੇ ਤਾਂ ਭੈਣੇ ਉੱਪਰ ਸਾਰੇ ਹੀ ਆ, ਪਰ ਕਹਿ ਲੋ ਕਿ ਕਈਆਂ ਨੂੰ ਹਾਲੇ ਨਜ਼ਰ ਹੀ ਨਹੀਂ ਆਉਂਦਾ। ਦੁਨੀਆ ਰੱਬ ਉੱਥੇ ਲੱਭਦੀ ਫਿਰਦੀ ਹੈ ਜਿੱਥੇ ਕਿਸੇ ਨੇ ਦੇਖਿਆ ਨਹੀਂਗਾ। ਔਰ ਜਿਹੜਾ ਰੱਬ ਸਾਡੇ ਸਾਹਮਣੇ ਆ, ਤੁਸੀਂ ਬਾਈ ਦੇ ਪੈਰਾਂ ਦੇ ਹਾਲਾਤ ਦੇਖੋ, ਇਹ ਰੱਬ ਸਾਡੇ ਸਾਹਮਣੇ ਭੈਣੇ ਤੜਫ ਰਿਹਾ। ਔਰ ਤੁਸੀਂ ਦੇਖੋ, ਅਸੀਂ ਇਸ ਰੱਬ ਨੂੰ ਇਗਨੋਰ ਕਰਕੇ ਪਤਾ ਨਹੀਂ ਕਿਹੜਾ ਰੱਬ ਮਨਾ ਰਹੇ ਹਾਂ ਅੱਜ ਦੇ ਟਾਈਮ 'ਚ। ਇੱਕ ਰੱਬ ਦਾ ਬਣਾਇਆ ਬੰਦਾ, ਉਹਦੇ ਜੇ ਇਲਾਜ ਨਾ ਹੋਇਆ ਤਾਂ ਮੈਂ ਲਿਖ ਕੇ ਦੇ ਦੂੰਗਾ, ਮਹੀਨੇ 2 ਮਹੀਨੇ 'ਚ ਉਹਦੇ ਪੈਰਾਂ 'ਚ ਕੀੜੇ ਨਾ ਪਏ ਤਾਂ ਕਿਹੋ। ਅਸੀਂ ਜਾਨਵਰਾਂ ਦੇ ਕੀੜੇ ਪਏ ਸੁਣਦੇ ਸੀ, ਪਰ ਕਦੇ ਇਨਸਾਨ ਦੇ ਕੀੜੇ ਪਏ ਸੁਣਿਆ? ਕਦੇ ਨਹੀਂ ਸੁਣਿਆ। ਪਰ ਆਹ ਤੁਹਾਡੇ ਸਾਹਮਣੇ ਹਾਲਾਤ ਦਿਖਾ ਰਹੇ ਆ, ਕਿਹੜੇ ਉਹ ਬੇਸ਼ਰਮ ਬੰਦੇ ਆ ਕਿ ਪਤਾ ਨਹੀਂ ਉਹਨਾਂ ਨੇ 1000 2000 ਉਹਨਾਂ ਨੂੰ ਕਮਰੇ ਦਾ ਫਾਇਦਾ ਹੋਣਾ ਸੀ ਕਿ ਨਹੀਂ ਹੋਣਾ ਸੀ, ਇਸ ਬੰਦੇ ਦੀ ਜ਼ਿੰਦਗੀ ਖਰਾਬ ਕਰਤੀ। ਬੇਟਾ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਲੱਗਾ ਅੱਜ ਆ ਕੇ?
बहुत बुरा।
कितनी एज है आपकी?
12।
12 ਸਾਲ। ਮੈਸੇਜ ਦੇਣਾ ਚਾਹੋਗੇ ਆਪਣੀ, ਤੁਹਾਡੀ ਜਿੰਨੀਆਂ ਵੀ ਅੱਜ ਸਹੇਲੀਆਂ ਦੇਖ ਰਹੀਆਂ?
नहीं करना चाहिए।
ਮੈਸੇਜ ਦੇਣਾ ਚਾਹੂੰ?
के साथ इनजस्टिस नहीं।
किसी के साथ भी इनजस्टिस नहीं करना चाहिए, सबका ख्याल रखना चाहिए, किसी के साथ बुरा भी नहीं करना चाहिए।
अमृतसर वालों को मैसेज देना चाहूँ, जो जो भी संगत दरबार साहब आएगी आगे से, उनको कोई मैसेज दो कि जहाँ पर एक बार जरूर पैसा चाहे ना लेकर आओ, चाहे मरीजों को देखने जरूर आओ।
तो तन मन धन से सेवा करो।
तन मन धन से सेवा करो और सबकी मदद करो।
ਨਾਮ ਕੀ ਤੁਹਾਡਾ?
हर्शीन कौर।
ਹਰਸ਼ਲੀਨ? ਹਰਸ਼ੀਨ। ਸਾਡੀ ਹਰਸ਼ੀਨ ਭੈਣ ਔਰ ਉਹਨਾਂ ਦਾ ਪਰਿਵਾਰ ਨੂੰ ਮੈਂ ਬਹੁਤ ਦੁਆਵਾਂ ਦਿੰਨਾ। ਜ਼ਿੰਦਗੀ ਦੇ ਵਿੱਚ ਵੱਡੇ ਹੋ ਕੇ ਕੀ ਬਣਨਾ?
ਡਾਕਟਰ।
ਡਾਕਟਰ। ਸਾਡੇ ਮਰੀਜ਼ ਫ੍ਰੀ ਚ ਕਰ ਦਿਆ ਕਰੋਗੇ? ਸਾਨੂੰ ਕਿਰਾਇਆ ਜ਼ਿਆਦਾ ਪੈ ਜਾਇਆ ਕਰਨਾ ਦਿੱਲੀ ਭੇਜਣ ਦਾ, ਹਨਾ?
मैं आऊंगी यहाँ पे।
ਜਾਂ ਆ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਜ਼ਿੰਦਗੀ 'ਚ ਸਾਡੇ ਸੁਪਨੇ ਚਾਹੇ ਚਾਰ ਘੱਟ ਰਹਿ ਜਾਣ ਪੂਰੇ ਹੋਣ ਵਾਲੇ, ਪਰ ਇਹ ਬੱਚੀ ਨੇ ਜੋ ਸੁਪਨੇ ਦੇਖੇ ਆ ਡਾਕਟਰ ਬਣਨ ਦਾ, ਇਹ ਪ੍ਰਮਾਤਮਾ ਜ਼ਰੂਰ ਪੂਰੇ ਕਰੇ ਔਰ ਉਹ ਵੀ ਸੁਪਨੇ ਪੂਰੇ ਕਰੇ ਪ੍ਰਮਾਤਮਾ ਜੋ ਇਸ ਬੱਚੀ ਨੇ ਨਹੀਂ ਵੀ ਸੋਚੇ।
मैं इधर आऊंगी।
ਤੁਸੀਂ ਦੇਖੋ, ਅੱਜ 12 ਸਾਲ ਦੀ ਉਮਰ 'ਚ ਜੇ ਬੱਚੀ ਅੱਜ ਇੱਥੇ ਤੁਸੀਂ ਦੇਖੋ ਇਹਨਾਂ ਦੋ ਮਰੀਜ਼ਾਂ ਲਈ ਖੜੀ ਆ, ਤਾਂ ਅਸੀਂ 50-50, 60-60 ਸਾਲ ਦੇ ਹੋ ਚੁੱਕੇ ਆ, ਸਾਨੂੰ ਹਲੇ ਤੱਕ ਜ਼ਿੰਦਗੀ ਜੀਣ ਦਾ ਮਕਸਦ ਹੀ ਨਹੀਂ ਪਤਾ। ਕਈ ਵਾਰ ਬੰਦਾ ਆਪਣੀ ਜਵਾਨੀ ਦੇ ਵਿੱਚ ਰੱਜ ਕੇ ਗੰਦ ਪਾਉਂਦਾ ਔਰ ਬੁਢਾਪੇ 'ਚ ਜਾ ਕੇ ਕਹਿੰਦਾ ਹੁਣ ਬਹੁਤ ਪਾਪ ਕਰ ਲਏ, ਚਲੋ ਹੁਣ ਸੇਵਾ ਕਰ ਲਈਏ, ਸ਼ਾਇਦ ਪਾਪ ਧੋਤੇ ਜਾਣ। ਐਦਾਂ ਨਹੀਂ ਹੁੰਦਾ ਬਾਈ ਜੀ। ਜੋ ਜ਼ਿੰਦਗੀ 'ਚ ਬੀਜਿਆ ਉਹ ਵੱਢਣਾ ਪੈਣਾ ਹੀ ਆ। ਔਰ ਇਸ 12 ਸਾਲ ਦੀ ਧੀ ਵੱਲ ਦੇਖ ਕੇ ਸਿੱਖਿਆ ਜ਼ਰੂਰ ਲਓ ਕਿ ਜੇ ਦਿੱਲੀ ਤੋਂ ਚੱਲ ਕੇ 12 ਸਾਲ ਦੀ ਧੀ ਅੰਮ੍ਰਿਤਸਰ 'ਚ ਸੇਵਾ ਕਰਨ ਲਈ ਆ ਸਕਦੀ ਆ ਤਾਂ ਸਾਨੂੰ ਕੀ ਹੋਇਆ। ਮੈਂ ਬੇਨਤੀ ਕਰੂੰਗਾ, ਦਰਬਾਰ ਸਾਹਿਬ ਜਦੋਂ ਵੀ ਤੁਸੀਂ ਦਰਸ਼ਨ ਕਰਨ ਆਉਂਦੇ ਆ ਬਾਈ, ਇੱਕ ਰੱਬ ਦੇ ਬਣਾਏ ਬੰਦੇ, ਰੱਬ ਜਿਨ੍ਹਾਂ ਦੇ ਵਿੱਚ ਵਸਦਾ, ਇਨਸਾਨ ਦੇ ਵਿੱਚ ਹੀ ਪ੍ਰਮਾਤਮਾ ਵਸਦਾ। ਸਾਡੇ ਕੋਲੇ 25 25, 30 30 ਮਰੀਜ਼ ਰੋਜ਼ ਦੇ ਆਪਣਾ ਇਲਾਜ ਕਰਵਾਉਣ ਆਉਂਦੇ ਆ। ਸਾਡਾ ਨੰਬਰ ਆ 90713 90714, 90713 90714। ਇਹ ਬਾਈ ਦੇ ਤੁਸੀਂ ਪੈਰਾਂ ਦੇ ਹਾਲਾਤ ਦੇਖੋ। ਕਿੰਨੇ ਟਾਈਮ ਤੋਂ ਬਾਈ ਇਹ ਹਾਲਾਤ ਆ?
ਭਾਜੀ, 4 ਦਿਨਾਂ ਤੋਂ।
ਨਹੀਂ, ਪੈਰ ਕਦੋਂ ਤੋਂ ਖਰਾਬ ਹੋਏ ਆ?
4 ਦਿਨਾਂ ਤੋਂ।
ਤੇਰੇ ਨਾਲ ਹੋਇਆ ਕੀ ਆ?
ਭਾਜੀ, ਹੋਟਲ ਵਾਲਿਆਂ ਕੁੱਟਿਆ।
ਕਿੰਨਾ ਟਾਈਮ ਹੋ ਗਿਆ?
4 ਦਿਨ ਹੋ ਗਏ।
ਚਾਰਾਂ ਦਿਨਾਂ 'ਚ ਆਹ ਹਾਲਾਤ ਹੋ ਗਏ?
ਹਾਂਜੀ।
ਮੈਂ ਤਾਂ ਕਿਹਾ ਕਿ ਬਹੁਤ ਟਾਈਮ ਹੋ ਗਿਆ ਹੋਣਾ।
ਨਹੀਂ ਜੀ, 4 ਦਿਨ ਹੋ ਗਏ।
ਅੱਛਾ, ਚਾਰਾਂ ਦਿਨਾਂ 'ਚ ਪੈਰ ਤੇਰਾ ਇੰਨਾ ਖਰਾਬ ਹੋ ਗਿਆ?
ਹਾਂਜੀ।
ਕੌਣ ਸੀ ਹੋਟਲ ਵਾਲੇ? ਕਾਹਤੋਂ ਕੁੱਟਿਆ ਤੈਨੂੰ?
ਹੋਟਲ ਵਾਲੇ ਜੀ, ਸਵਾਰੀ ਖਰਾਬ ਹੋਈ ਸੀ, ਰੂਮ ਦਵਾਉਣ ਗਿਆ ਸੀ ਉਹਨਾਂ ਨੂੰ, ਰੂਮ ਉੱਥੇ ਲੈਣ ਆਏ ਸੀ, ਉਹ ਉਹਨਾਂ ਮਹਿੰਗਾ ਲੈਣਾ ਸੀ, ਮੈਂ ਉਹਨਾਂ ਨੂੰ ਸਸਤਾ ਦਵਾਤਾ।
ਤੇ ਇੰਨੇ 'ਚ ਤੈਨੂੰ ਕੁੱਟਤਾ?
ਇੰਨੇ ਚ ਉਹਨਾਂ
ਕਾਹਦੇ ਨਾਲ ਕੁੱਟਿਆ?
ਰਾੜਾਂ ਨਾਲ ਕੁੱਟ ਕੇ ਗਏ।
ਰਾੜਾਂ ਮਾਰੀਆਂ। ਬੇਸ਼ਰਮ ਚਾਹੀਦੀ ਆ ਤੁਹਾਨੂੰ। ਜੇ ਉਹਨਾਂ ਹੋਟਲ ਵਾਲਿਆਂ ਤੱਕ ਇਹ ਵੀਡੀਓ ਚਾਹੇ ਪਹੁੰਚ ਰਹੀ ਹੈ ਤਾਂ ਡੁੱਬ ਕੇ ਮਰ ਜਾਓ। ਇੱਕ ਜਿਹੜਾ ਗਰੀਬ ਬੰਦਾ ਹੁੰਦਾ ਨਾ, ਚਲੋ ਗਰੀਬ ਤਾਂ ਇੱਕ ਦੁਨੀਆ ਨੇ ਬਣਾਤੇ ਆ, ਇੱਕ ਜਿਹੜਾ ਵਕਤ ਦਾ ਮਾਰਿਆ ਬੰਦਾ, ਤੁਸੀਂ ਇਸ ਬੰਦੇ ਤੇ ਤੁਹਾਡੀ ਹੱਲਾਸ਼ੇਰੀ ਚੱਲ ਗਈ, ਚਾਰ ਬੰਦੇ ਤੁਸੀਂ ਘੇਰ ਕੇ ਇੱਕ ਇਕੱਲੇ ਤੇ ਜ਼ੁਲਮ ਕਰ ਰਹੇ ਹੋ, ਜਿਹੜਾ ਬੰਦਾ ਬੇਵੱਸ ਆ। ਇਹਦੇ ਕੋਲੇ ਕੋਈ ਪਾਵਰ ਨਹੀਂ ਬਾਈ, ਪਰ ਇਹਦੇ ਕੋਲੇ ਇੱਕ ਬਦਦੁਆ ਸਭ ਤੋਂ ਗੰਦੀ ਚੀਜ਼ ਹੁੰਦੀ ਆ ਕਿ ਜਿਹੜਾ ਬੰਦਾ ਰੱਬ ਤੇ ਜਦੋਂ ਛੱਡ ਦਵੇ ਨਾ, ਕਹਿ ਲਓ ਕਿ ਇੱਕ ਇਨਸਾਨ ਇਨਸਾਨ ਦਾ ਬਦਲਾ ਕੀ ਲੈ ਲੂਗਾ ਯਾਰ। ਉਹਨਾਂ ਨੇ ਇਹਨੂੰ ਕੁੱਟਿਆ, ਚਾਰ ਛਿੱਤਰ ਇਹ ਮਾਰ ਦਿੰਦਾ, ਪਰ ਜਦੋਂ ਬੰਦਾ ਰੱਬ ਤੇ ਛੱਡ ਦਿੰਦਾ ਨਾ ਕਿ ਰੱਬ ਹੁਣ ਨਬੇੜਾ ਤੂੰ ਕਰਨਾ, ਤਾਂ ਰੱਬ ਪੀੜ੍ਹੀਆਂ ਵਕਾ ਦਿੰਦਾ ਬਈ। ਤੁਹਾਨੂੰ ਸ਼ਰਮ ਚਾਹੀਦੀ ਆ। 2000 4000 ਦੇ ਗਾਹਕ ਪਿੱਛੇ ਤੁਸੀਂ ਇਹ 4 ਦਿਨਾਂ 'ਚ ਬੰਦੇ ਦੇ ਪੈਰਾਂ ਨੇੜੇ ਦਿਖਾ ਦਿਓ ਬਈ। ਆ ਤੁਸੀਂ 4 ਦਿਨਾਂ 'ਚ ਬੰਦੇ ਦੇ ਹਾਲਾਤ ਤੁਸੀਂ ਦੇਖ ਲਓ, ਪੈਰ ਰਾੜਾਂ ਮਾਰ-ਮਾਰ ਕੇ ਉਹਦੀਆਂ ਉਂਗਲਾਂ ਤੱਕ ਤੋੜਤੀਆਂ। ਔਰ ਉਹਦੀ ਮਾਂ ਵੀ ਹੈ ਨਹੀਂ ਵਿਚਾਰੀ। ਮਾਤਾ ਦੀ ਕਦੋਂ ਡੈਥ ਹੋਈ ਸੀ ਬਾਈ?
ਮਾਤਾ ਦੀ 8 ਸਾਲ ਹੋ ਗਏ ਜੀ।
ਤੇਰਾ ਪਰਿਵਾਰ ਕਿੱਥੇ ਆ ਹੁਣ? ਹੈ ਕੋਈ ਪਰਿਵਾਰ 'ਚ ਤੇਰੇ?
ਪਰਿਵਾਰ 'ਚ ਭਰਾ ਹੈ ਜੀ, ਉਹ ਨਹੀਂ ਪੁੱਛਦਾ ਜੀ।
ਅੱਛਾ।
ਹੋਰ।
ਤੂੰ ਇੱਥੇ ਹੀ ਰਹਿਣਾ?
ਹਾਂਜੀ।
ਜਿਹੜੇ ਇਨਸਾਨਾਂ ਨੂੰ ਲੱਗਦਾ ਹੋ ਨਾ ਸਾਡੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਦੁੱਖ ਆ, ਜਾਂ ਤੁਸੀਂ ਜ਼ਿੰਦਗੀ 'ਚ ਹਾਰ ਚੁੱਕੇ ਆ, ਤਾਂ ਅਸੀਂ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਦੇ ਕੋਲ ਡਾਕਘਰ ਬਣਿਆ, ਉਹਦੇ ਅੱਗੇ ਮਿਲਦੇ ਆ। ਇੱਥੇ ਆ ਕੇ ਤੁਸੀਂ ਇਹਨਾਂ ਮਰੀਜ਼ਾਂ ਨਾਲ ਤੁਹਾਨੂੰ ਮਿਲਾਉਂਗਾ, ਫੇਰ ਸੋਚਿਓ ਕਿ ਤੁਹਾਨੂੰ ਪ੍ਰਮਾਤਮਾ ਨੇ ਕਿੰਨੇ ਚੰਗੇ ਰੱਖਿਆ ਯਾਰ।
ਲੋੜਾਂ, ਕੁਝ ਕੁ ਲੋੜਾਂ ਪੂਰੀਆਂ ਹੋ ਜਾਣ ਨਾ ਬਈ, ਤਾਂ ਉਸ ਵਾਹਿਗੁਰੂ ਦਾ ਧੰਨਵਾਦ ਕਰ ਲਓ। ਇੱਛਾਵਾਂ ਤਾਂ ਸਾਰੀ ਜ਼ਿੰਦਗੀ ਪੂਰੀਆਂ ਨਹੀਂ ਹੁੰਦੀਆਂ ਬਾਈ, ਰਾਜਿਆਂ ਮਹਾਰਾਜਿਆਂ ਦੀਆਂ ਵੀ ਇੱਛਾਵਾਂ ਤਾਂ ਅਧੂਰੀਆਂ ਰਹਿ ਜਾਂਦੀਆਂ। ਔਰ ਧੰਨਵਾਦ ਕਰ ਦਿਆ ਕਰੋ ਉਸ ਪ੍ਰਮਾਤਮਾ ਦਾ ਕਿ ਪ੍ਰਮਾਤਮਾ ਨੇ ਸਾਨੂੰ ਦੇਣ ਵਾਲਿਆਂ ਚੋਂ ਰੱਖਿਆ, ਲੈਣ ਵਾਲਿਆਂ ਚੋਂ ਨਹੀਂ। ਔਰ ਇੰਨਾ ਕੁ ਸ਼ੁਕਰਾਨਾ ਕਰਕੇ ਇੱਕ ਵਾਰੀ ਇੱਥੇ ਆ ਜਾਇਆ ਕਰੋ। ਅਸੀਂ ਆਪਣੇ ਲਈ ਨਹੀਂ ਬੋਲਦੇ, ਇਹਨਾਂ ਮਰੀਜ਼ਾਂ ਲਈ ਬੋਲਦੇ ਆਂ ਬਾਈ। ਅਸੀਂ ਤਾਂ ਜਿਹੜੀ ਰੋਟੀ ਸਵੇਰੇ ਖਾਧੀ, ਉਹ ਸ਼ਾਮ ਨੂੰ ਵੀ ਖਾ ਲੈਣੀ ਆ। ਪਰ ਆਹ ਬੰਦੇ ਦੇ ਤੁਸੀਂ ਹਾਲਾਤ ਦੇਖੋ, ਕਿੰਨਾ ਬੇਵੱਸ ਇਹ ਬੰਦਾ ਕਿ ਇੱਕ ਬੰਦਿਆਂ ਨੇ ਸ਼ਰਮ ਚਾਹੀਦੀ ਯਾਰ, ਜਿਹਨਾਂ ਨੇ ਵੀ ਆਹ ਹਾਲਾਤ ਕੀਤੇ। ਔਰ ਅੱਜ ਇਹਦੇ ਨਾ ਕੋਈ ਅੱਗੇ ਪਿੱਛੇ ਆ। ਅੱਜ ਜੇ ਇੱਥੇ ਅਸੀਂ ਵੀ ਨਾ ਮਿਲਦੇ, ਚਲੋ ਰੱਬ ਨੇ ਕੋਈ ਨਾ ਕੋਈ ਇਹਨੂੰ ਰਾਹ ਦਿਖਾਈ ਦੇਣਾ ਸੀਗਾ। ਪਰ ਇੱਕ ਦੁੱਖ ਲੱਗਦਾ ਕਿ ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਆ ਔਰ ਇੱਥੇ ਕਿੰਨੇ ਲੱਖਾਂ ਕਰੋੜਾਂ ਵਾਲੇ ਲੋਕ ਰਹਿੰਦੇ ਆ, ਪਰ ਇੱਥੇ 5-10 ਹਜ਼ਾਰ ਦੇ ਇਲਾਜ ਕਰਕੇ ਇਹ ਬੰਦੇ ਦੇ ਕੀੜੇ ਪੈ ਸਕਦੇ ਸੀ ਬਾਈ। ਇਹਨਾਂ ਨਾਲ ਕੋਈ ਵੀ ਨਹੀਂ ਖੜਦਾ। ਜਿਹੜਾ ਰੱਬ ਇੱਥੇ ਸਾਹਮਣੇ ਬੈਠਾ, ਉਹ ਤਾਂ ਸਾਨੂੰ ਨਜ਼ਰ ਹੀ ਨਹੀਂ ਆ ਰਿਹਾ। ਇੱਕ ਰੱਬ ਦੀ ਮੂਰਤੀ ਭੈਣੇ ਬਣਾ ਦਿੱਤੀ ਜਾਂਦੀ ਆ, ਉਹਦੇ ਤੇ ਪਹਿਲਾਂ ਹੀ 10 ਕਰੋੜ ਲੱਗਾ ਹੁੰਦਾ, 15 ਹੋਰ ਲਾ ਦਿੰਦੇ। 10 ਸਾਲ ਬਾਅਦ ਕਹਿ ਦਿੰਦੇ ਜੀ ਮੂਰਤੀ ਪੁਰਾਣੀ ਹੋ ਗਈ, ਇਹਨੂੰ ਢਾਹ ਦਿਓ। ਪਰ ਉਸ ਰੱਬ ਦੀ ਮੂਰਤੀ ਦੇ ਸਾਹਮਣੇ ਇੱਕ ਬੰਦਾ ਪਿਆ ਹੁੰਦਾ, ਉਹਦੇ ਕੀੜੇ ਪਏ ਆ, ਉਹ ਰੱਬ ਦੀ ਬਣਾਈ ਮੂਰਤੀ ਨੂੰ ਕੋਈ ਸਮਝ ਹੀ ਨਹੀਂ ਰਿਹਾ। ਜਿਹੜੀ ਬੰਦੇ ਨੇ ਇੱਕ ਮੂਰਤੀ 15 ਕਰੋੜ ਦੀ ਰੱਬ ਦੀ ਮੂਰਤ ਬਣਾਤੀ, ਉਹਨੂੰ ਪੂਜੀ ਜਾਂਦੇ ਆ। ਆਹ ਜਿਹੜੀ ਰੱਬ ਨੇ ਮੂਰਤੀ ਬਣਾਈ ਆ, ਜਿਹਦੇ ਵਿੱਚ ਸਾਹ ਵੀ ਆ, ਬੋਲ ਵੀ ਸਕਦਾ, ਉਹਦੇ ਅੰਦਰ ਰੱਬ ਵਸਦਾ, ਉਹ ਤੜਫ ਰਿਹਾ, ਉਹਦੇ ਕੀੜੇ ਪੈਣ ਵਾਲੇ ਆ, ਪਰ ਉਹਨੂੰ ਕੋਈ ਨਹੀਂ ਪੁੱਛ ਰਿਹਾ ਬਾਈ। ਕਿਉਂ? ਕਿਉਂਕਿ ਇਹ ਸਾਡਾ ਆਪਦਾ ਨਹੀਂ। ਜੇ ਸਾਡਾ ਆਪਦਾ ਹੁੰਦਾ ਤਾਂ ਅਸੀਂ ਘਰ ਵੇਚ ਕੇ ਵੀ ਆਪਣੇ ਮਰੀਜ਼ ਦਾ ਇਲਾਜ ਕਰਵਾਈਏ। ਹੋ ਸਕਦਾ ਕੱਲ੍ਹ ਨੂੰ ਜੇ ਅੱਜ ਕਿਸੇ ਦੇ ਨਾਲ ਔਖੇ ਟਾਈਮ 'ਚ ਖੜੋਗੇ ਨਾ, ਤੇ ਕੱਲ੍ਹ ਨੂੰ ਕਿਸੇ ਨੇ ਸਾਡੇ ਨਾਲ ਖੜਨਾ। ਜੇ ਅੱਜ ਅਸੀਂ ਕਿਸੇ ਦੇ ਔਖੇ ਟਾਈਮ 'ਚ ਖੜੇ ਨਹੀਂ, ਤੇ ਕੱਲ੍ਹ ਨੂੰ ਭੁੱਲ ਜਾਓ ਕੋਈ ਸਾਡਾ ਵੀ ਸਾਥ ਦਊਗਾ। ਆਹ ਬਾਈ ਤੁਸੀਂ ਦੇਖ ਲਓ, ਬਾਈ ਦੇ, ਬਾਈ ਦਿਖਾਈਂ ਹਾਲਾਤ। ਇਹ ਬਾਈ ਦੇ ਤੁਸੀਂ ਪੈਰਾਂ ਦੇ ਹਾਲਾਤ ਦੇਖ ਲਓ ਕਿ ਕੀ ਹਾਲਾਤ ਹੋ ਚੁੱਕੇ ਆ ਪੈਰਾਂ ਦੇ, ਬਸ ਦੂਰ ਹੀ ਰੱਖਿਓ ਬਾਈ। ਔਰ ਆਹ ਤੁਸੀਂ ਦੇਖੋ, ਔਰ ਕਪੂਰਥਲੇ ਤੋਂ ਚੱਲ ਕੇ ਇਹ ਬੰਦਾ ਇੱਥੇ ਦਰਬਾਰ ਸਾਹਿਬ ਆਇਆ। ਬਾਈ, ਕੀ ਹਾਲਾਤ ਆ ਤੇ ਏਦਾਂ ਹਾਲਾਤ ਕਿੱਦਾਂ ਹੋਏ ਤੇਰੇ?
ਸਰ, ਸਾਡੇ ਕਪੂਰਥਲੇ ਜਿਹੜਾ ਹਸਪੀਟਲ ਆ, ਉਹ ਏਦਾਂ ਪੁੱਛਦਾ ਨਹੀਂ। ਅਗਲੇ ਕਹਿੰਦੇ ਪੈਸੇ ਦਿਓ ਫਾਈਲ ਦੇ, 500 ਰੁਪਏ ਪੈਸੇ ਦਿਓ। ਮੈਂ ਕਿੱਥੋਂ ਦਵਾਂ? ਮੈਂ ਕਿਰਾਏ ਤੇ ਰਹਿੰਦਾ ਜੀ। ਅੱਛਾ। ਕਿਰਾਇਆ ਨਹੀਂ ਦੇ ਹੁੰਦਾ, ਉਹਨਾਂ ਨੇ ਕਦੇ ਘਰੋਂ ਕੱਢ ਦੇਣਾ ਵਾ। ਹਾਂ। ਮੇਰੀ ਘਰ ਵਾਲੀ ਹੈ ਨਹੀਂ, ਮੇਰੇ ਬੱਚੇ ਆ ਤਿੰਨ। ਅੱਛਾ। ਮਾਂ ਮੇਰੀ ਕੰਮ ਨਹੀਂ ਕਰ ਸਕਦੀ, ਮੈਂ ਹੀ ਕਰਦਾ ਸੀ, ਮਾੜਾ ਮੋਟਾ ਰੋਟੀ ਪਾਣੀ ਚਲਾ ਦਿੰਦਾ ਸੀਗਾ। ਹਾਂ, ਹਾਂ। ਤੇ ਮੈਂ ਕਿੱਥੋਂ ਪੈਸੇ ਦੇਵਾਂ?
ਹੁਣ ਤੇਰੇ ਕੋਲੇ ਕੋਈ ਪੈਸਾ ਨਹੀਂਗਾ, ਕਪੂਰਥਲੇ ਤੋਂ ਇੱਥੇ ਆ ਗਿਆ ਤੂੰ?
ਹਾਂਜੀ, ਮੈਂ ਬਸ ਅਰਦਾਸ ਕਰਕੇ ਮਹਾਰਾਜ ਦੀ।
ਤੁਸੀਂ ਦੇਖੋ, ਇਸ ਬੰਦੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਖੜਾ ਹੋਈਂ, ਤੁਰ ਕੇ ਦਿਖਾਈਂ। ਆਹ ਤੁਸੀਂ ਦੇਖੋ, ਬੰਦਾ ਚੱਜ ਨਾਲ ਖੜ ਵੀ ਨਹੀਂ ਸਕਦਾ। ਬਹਿ ਜਾ, ਕੋਈ ਗੱਲ ਨਹੀਂ। ਆਹ ਤੁਸੀਂ ਦੇਖੋ, ਤੁਹਾਨੂੰ ਤੋਰ ਕੇ ਦਿਖਾ ਰਹੇ ਆ ਇਸ ਕਰਕੇ ਕਿ ਘੱਟੋ ਘੱਟ ਹਲੇ ਵੀ ਤੁਹਾਨੂੰ ਪਤਾ ਲੱਗ ਜੇ ਕਿ ਇਨਸਾਨੀਅਤ ਦਾ ਕਿੰਨੀ ਕੁ ਬੁਰੀ ਤਰ੍ਹਾਂ ਨਾਲ ਬੇੜਾ ਗਰਕ ਹੋ ਚੁੱਕਿਆ। ਅਸੀਂ ਇਹਨਾਂ ਦਾ ਸਾਥ ਦੇ ਦਈਏ ਯਾਰ। ਅਸੀਂ ਰੋਜ਼ ਸ਼ਾਮ ਨੂੰ 7 ਵਜੇ ਖੜਦੇ ਆਂ ਬਾਈ, ਮੈਂ ਮੋਗੇ ਤੋਂ ਚੱਲ ਕੇ ਇੱਥੇ ਆ ਜਾਂਦਾ ਯਾਰ ਇੱਕ ਆਸ ਦੇ ਵਿੱਚ ਕਿ ਕੋਈ ਨਾ ਕੋਈ ਭੈਣ ਭਰਾ ਡੋਨਰ ਸੇਵਾ ਦੇਣ ਲਈ ਆਊਗਾ ਇੱਥੇ, ਇਹਨਾਂ ਦਾ ਭਲਾ ਹੋ ਜਾਊਗਾ। ਪਰ ਦੁੱਖ ਲੱਗਦਾ ਜਦੋਂ ਸਾਨੂੰ ਇਹ ਕਹਿਣਾ ਪੈ ਜੇ ਕਿ ਮਾਫੀ ਚਾਹੁੰਦੇ ਹਾਂ, ਅੱਜ ਸਾਡੇ ਕੋਲੇ ਕੋਈ ਪੈਸੇ ਦੇਣ ਵਾਲਾ ਤੁਹਾਨੂੰ ਆਇਆ ਨਹੀਂ।
ਅੰਮ੍ਰਿਤਸਰ 'ਚ ਕੀ ਲੋਕਾਂ ਕੋਲੇ ਪੈਸਿਆਂ ਦੀ ਕਮੀ ਆ ਯਾਰ? ਕਿੰਨੇ ਲੋਕੀ ਇੱਥੇ ਜਨਮ ਦਿਨਾਂ ਤੇ, ਮੈਰਿਜ ਐਨਵਰਸਰੀਆਂ ਤੇ ਲੱਖਾਂ ਰੁਪਈਆ ਬਰਬਾਦ ਕਰ ਦਿੰਦੇ ਆ, ਪਰ ਇਹਨਾਂ ਮਰੀਜ਼ਾਂ ਨੂੰ ਅਸੀਂ 100 ਰੁਪਈਆ ਨਹੀਂ ਦੇ ਸਕਦੇ। ਕਿਉਂ? ਕਿਉਂਕਿ ਜੇ ਪੈਸੇ ਦੇ ਤੇ ਠੀਕ ਹੋ ਜਾਣਗੇ, ਇਹ ਕਿਹੜਾ ਸਾਡਾ ਆਪਣਾ ਯਾਰ, ਮਰਨ ਦੋ। ਕਪੂਰਥਲੇ ਤੋਂ ਇਹ ਬੰਦਾ ਇੱਕ ਆਸ ਲੈ ਕੇ ਬੱਸਾਂ ਦੇ ਵਿੱਚ ਚੜ੍ਹ ਕੇ ਇੱਥੇ ਆ ਗਿਆ। ਕਿਵੇਂ ਉਹ ਤੁਰ ਕੇ ਆਇਆ ਹੋਊਗਾ, ਧੱਕੇ ਖਾਂਦਾ ਵਿਚਾਰਾ ਇੱਥੇ ਆਇਆ, ਇੱਕ ਆਸ ਦੇ ਵਿੱਚ ਵੀਡੀਓ ਦੇਖਦਾ ਸੀ ਸ਼ਾਇਦ ਮੇਰਾ ਕੋਈ ਭਲਾ ਹੋ ਜੇ। ਬਾਈ ਬੇਨਤੀ ਕਰਦਾ ਯਾਰ, ਅਸੀਂ ਤਾਂ 2-2, 4-4 ਘੰਟੇ ਵੀ ਬਿਨਾਂ ਪਾਣੀ ਤੋਂ ਬੋਲਣ ਨੂੰ ਤਿਆਰ ਆ, ਸੁਣਨ ਵਾਲੇ ਕੰਨ ਹੋਣ। ਆਹ ਤਾਂ ਦੋ ਮਰੀਜ਼ ਤੁਹਾਨੂੰ ਅੱਖਾਂ ਅੱਗੇ ਦਿਖਾਏ ਆ, ਪਤਾ ਨਹੀਂ ਇੰਨੇ ਕਿੰਨੇ ਕੁ ਹਜ਼ਾਰਾਂ ਮਰੀਜ਼ ਅੱਜ ਵੀ ਵੀਡੀਓ ਤੋਂ ਬਿਨਾਂ ਅਸੀਂ ਇਲਾਜ ਕਰਵਾਉਂਦੇ ਆ। ਇੰਨੇ ਸੁਣਨ ਵਾਲੇ ਕੰਨ ਨਹੀਂ ਤੁਹਾਡੇ ਕਿ 4-4 ਘੰਟੇ ਦੀ ਵੀਡੀਓ ਪਾਈਏ ਤੇ ਤੁਸੀਂ ਸੁਣ ਲਈਏ। ਉਹਦੇ ਹਾਲਾਤ ਦੇਖੋ ਪੈਰ ਦੇ ਕਿ ਸਾਰਾ ਸ਼ੂਗਰ ਨਾਲ ਬੰਦੇ ਨੂੰ ਆ, ਔਰ ਇੱਕ 400-500 ਰੁਪਏ ਦੀ ਦਿਹਾੜੀ ਬਣਾਉਣ ਵਾਲਾ ਬੰਦਾ ਇਲਾਜ ਕਿੱਥੋਂ ਕਰਵਾ ਲੂਗਾ? ਉਹ ਜਿਹੜਾ ਕਮਾਉਣ ਵਾਲਾ ਸੀਗਾ ਉਹ ਘਰ 'ਚ ਬੈਠਾ ਵਾ ਔਰ ਇਲਾਜ, ਨੌਕਰੀ ਤੇ ਜਾ ਨਹੀਂ ਰਿਹਾ, ਪੈਸੇ ਕਿਸੇ ਪਾਸੇ ਆਉਣਾ ਨਹੀਂ। ਔਰ ਜੇ ਹਲੇ ਵੀ ਇਹਦਾ ਕਿਸੇ ਨੇ ਸਾਥ ਨਹੀਂ ਦਿੱਤਾ ਤਾਂ ਇਦਾਂ ਹੀ ਪਤਾ ਨਹੀਂ ਕਦੋਂ ਰੱਬ ਨੂੰ ਬੰਦਾ ਪਿਆਰਾ ਹੋ ਜਾਊਗਾ। ਤੁਸੀਂ ਸੋਚੋ, ਇੱਕ ਕੁਝ ਪੈਸਿਆਂ ਕਰਕੇ ਇੱਕ ਗੁਰੂ ਦੀ ਨਗਰੀ ਦੇ ਵਿੱਚ ਯਾਰ, ਇੱਕ ਰੱਬ ਦੇ ਘਰ ਦੇ ਵਿੱਚ ਕੁਝ ਪੈਸਿਆਂ ਕਰਕੇ, 5000, 10,000 ਰੁਪਏ ਕਰਕੇ ਕਿਸੇ ਬੰਦੇ ਦੀ ਮੌਤ ਹੋ ਜਾਏ, ਕਿੱਡੀ ਲਾਹਨਤ ਵਾਲੀ ਗੱਲ ਆ। ਇੱਥੇ ਲੋਕੀ 15-15, 20-20 ਹਜ਼ਾਰ ਰੁਪਏ ਇੱਕ ਜਨਮ ਦਿਨ ਤੇ ਉਡਾ ਦਿੰਦਾ। ਸਾਡੀ ਯੂਥ ਅੱਜ ਦੀ 15-15, 30-30 ਹਜ਼ਾਰ ਦੀਆਂ ਅਸੀਂ ਟੀ-ਸ਼ਰਟਾਂ ਪਾਉਂਦੇ ਆ, ਸ਼ੂਜ਼ ਪਾਉਂਦੇ ਆ, ਇੱਕ ਦੁਨੀਆ ਨੂੰ ਸ਼ੋਅ ਆਫ ਕਰਨ ਲਈ, ਪਰ ਕਿਸੇ ਨੂੰ ਕੱਢ ਕੇ ਅਸੀਂ 200 ਰੁਪਈਆ ਨਹੀਂ ਦੇ ਸਕਦੇ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇੱਥੇ ਲੱਖਾਂ ਰੁਪਈਆ ਦੇ ਕੇ ਆਓ। ਕਿੰਨਾ ਜੇ ਅੰਮ੍ਰਿਤਸਰ ਚੈੱਕ ਕਰੋਗੇ ਨਾ, ਪੂਰਾ ਵਰਲਡ ਰਿਕਾਰਡ ਚੈੱਕ ਕਰ ਲਿਓ, ਸਭ ਤੋਂ ਵੱਧ ਜੇ ਲੋਕੀ ਇੱਥੇ ਅੰਮ੍ਰਿਤਸਰ ਆਉਂਦੇ ਹੋਣੇ ਆ। ਮੈਂ ਕਹਿੰਦਾ ਤੁਸੀਂ 10-10 ਰੁਪਈਏ ਵੀ, ਜਿੰਨਾ ਇੱਥੇ ਟੂਰਿਸਟ ਅੰਮ੍ਰਿਤਸਰ ਆਉਂਦਾ ਵਾ, ਮੈਂ ਲੱਖਾਂ ਇਨਸਾਨ ਰੋਜ਼ ਅੰਮ੍ਰਿਤਸਰ ਆਉਂਦੇ ਆ, ਕਹਿ ਲਓ ਘੁੰਮਣ ਲਈ ਆਉਂਦੇ ਆ, ਕੋਈ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਉਂਦਾ, ਆਪਣੇ ਪ੍ਰਮਾਤਮਾ ਨੂੰ ਮਨਾਉਣ ਆਉਂਦਾ। ਮੈਂ ਕਹਿੰਦਾ ਜਿੰਨੇ ਵੀ ਤੁਸੀਂ ਆਉਂਦੇ ਆ, ਪ੍ਰਮਾਤਮਾ ਤੁਹਾਡੀਆਂ ਉਹ ਖੁਆਇਸ਼ਾਂ ਵੀ ਪੂਰੀਆਂ ਕਰੇ ਜਿਹੜੀਆਂ ਤੁਸੀਂ ਕਦੇ ਨਹੀਂ ਸੋਚੀਆਂ। ਪਰ ਬਾਈ ਜੀ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਉਣਾ ਪ੍ਰਮਾਤਮਾ ਦੇ ਦਰਸ਼ਨ ਕਰਨ, ਸਾਡੇ ਕੋਲੇ ਵੀ ਇਹ ਪ੍ਰਮਾਤਮਾ ਦੇ ਬਣਾਏ ਬੰਦੇ, ਅਸੀਂ ਡਾਕਘਰ ਅੱਗੇ ਰੋਜ਼ ਸ਼ਾਮ ਨੂੰ ਮਿਲਦੇ ਆ 7 ਵਜੇ ਤੋਂ ਲੈ ਕੇ 9 ਵਜੇ ਤੱਕ। ਸਾਡੇ ਕੋਲੇ 30-30 ਮਰੀਜ਼ ਰੋਜ਼ ਦੇ ਆਉਂਦੇ ਆ। ਇੱਕ ਵਾਰੀ ਇੰਨਾ, ਮੈਂ ਇਹ ਨਹੀਂ ਕਹਿੰਦਾ ਤੁਸੀਂ ਪੈਸਾ ਲੈ ਕੇ ਆਓ, ਘੱਟੋ ਘੱਟ ਇੱਕ ਆ ਕੇ ਦੇਖੋ ਕਿ ਮਰੀਜ਼ ਕਿਹੜੇ ਹਾਲਾਤਾਂ ਚੋਂ ਲੰਘ ਰਹੇ ਆ ਔਰ ਸਾਡੇ ਕੋਲੋਂ ਮਰੀਜ਼ ਅਡਾਪਟ ਕਰ ਲਓ ਕਿ ਬਾਈ ਆਹ ਮਰੀਜ਼ ਦਾ ਸਾਨੂੰ ਐਡਰੈਸ ਦੇ ਦੇ, ਘਰ ਦਾ ਕੀ ਹਾਲਾਤ ਆ, ਕੱਲੀ ਕੱਲੀ ਇਨਕੁਆਇਰੀ ਕਰਕੇ ਤੁਸੀਂ ਮਰੀਜ਼ ਲੈ ਜਾਓ, ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਉਹਦਾ ਇਲਾਜ ਕਰਵਾ ਦਿਓ। ਬੇਨਤੀ ਆ ਬਾਈ, ਅੰਮ੍ਰਿਤਸਰ 'ਚ ਲੱਖਾਂ ਕਰੋੜਾਂ ਕਰੋੜਾਂ ਦੀਆਂ ਕੋਠੀਆਂ ਵੀ ਹੈਗੀਆਂ, ਕਰੋੜਾਂ ਕਰੋੜਾਂ ਦੀਆਂ ਗੱਡੀਆਂ ਵੀ ਘੁੰਮਦੀਆਂ, ਪਰ ਇੱਕ ਦੁੱਖ ਲੱਗਦਾ ਕਿ ਜਦੋਂ 500, 10,000 ਦੀ, 2000, 4000 ਦੀ ਦਵਾਈ ਵੱਲੋਂ ਇਸ ਦੁਨੀਆ ਤੋਂ, ਬਹਿ ਜਾਓ, ਬਹਿ ਜਾਓ। ਹਾਂਜੀ, ਜਦੋਂ ਕੋਈ 5-10 ਹਜ਼ਾਰ ਦੀ ਦਵਾਈ ਵੱਲੋਂ ਇੱਥੋਂ ਕੋਈ ਬੰਦਾ ਮਰ ਜੇ, ਬਹੁਤ ਦੁੱਖ ਲੱਗਦਾ। ਕੱਲ੍ਹ ਸਾਡੇ ਕੋਲੇ ਇੱਕ ਭੈਣ ਆਈ, 10 ਸਾਲ ਦੀ ਬੱਚੀ ਆਪਣੇ ਮਾਂ ਪਿਓ ਦੇ ਇਲਾਜ ਕਰਾਉਣ ਲਈ ਮਿੰਨਤਾਂ ਕਰ ਰਹੀ ਸੀ। ਉਹਨੇ ਗਲੀ ਗਲੀ ਜਾ ਕੇ ਲੋਕਾਂ ਦੇ ਹੱਥ ਅੱਡ ਲਏ, ਕਿਸੇ ਨੇ ਉਹਨੂੰ 5 ਰੁਪਈਏ ਨਹੀਂ ਦਿੱਤੇ ਬਾਈ। ਦੁੱਖ ਲੱਗਦਾ। ਜੇ ਇੰਨੀਆਂ ਕੁ ਬੇਨਤੀਆਂ, ਜੇ ਵਾਕਿਆ ਸਾਡੇ ਅੰਦਰ ਇਨਸਾਨੀਅਤ ਜਿਉਂਦੀ ਆ ਨਾ, ਆਹ ਬੰਦਾ ਕਪੂਰਥਲੇ ਤੋਂ ਆਇਆ, ਸੋਚੋ ਪਿੰਡ 'ਚ ਰਹਿਣਾ ਕਿ ਸ਼ਹਿਰ 'ਚ ਰਹਿਣਾ?
ਪਿੰਡ 'ਚ। ਕਿਹੜਾ ਪਿੰਡ ਤੇਰਾ?
ਨੂਰਪੁਰ ਤੋਂ ਨਾ ਜੀ।
ਨੂਰਪੁਰ। ਔਰ ਜਿਹੜੇ ਨੂਰਪੁਰ ਤੋਂ, ਇਹ ਬੰਦਾ ਨੂਰਪੁਰ ਦਾ ਰਹਿਣ ਵਾਲਾ, ਕੀ ਉਸ ਪਿੰਡ ਦੇ ਵਿੱਚ ਲੋਕੀ ਪ੍ਰਮਾਤਮਾ ਦੇ ਘਰ ਨਹੀਂ ਹੋਣੇ? ਕੀ ਉਸ ਪਿੰਡ ਦੇ ਵਿੱਚ ਲੋਕਾਂ ਕੋਲੇ ਪੈਸਾ ਨਹੀਂ ਹੋਣਾ? ਬਹੁਤ ਇੱਕ ਲੱਖ ਦੀ ਲਾਹਨਤ ਆ ਕਿ ਉਸ ਬੰਦੇ ਨੂੰ ਕਪੂਰਥਲੇ ਤੋਂ ਚੱਲ ਕੇ, ਨੂਰਪੁਰ ਪਿੰਡ ਤੋਂ ਚੱਲ ਕੇ ਇੱਥੇ ਅੰਮ੍ਰਿਤਸਰ ਸੇਵਾ ਲੈਣ ਲਈ ਆਉਣਾ ਪਵੇ। ਕੀ ਉੱਥੇ ਲੋਕੀ ਮਰ ਗਏ? ਕਿ ਯਾਰ ਅਸੀਂ ਇੱਕ ਬੰਦੇ ਦਾ 500, 10,000 ਕਰਕੇ ਉਹਦਾ ਇਲਾਜ ਨਹੀਂ ਕਰਾ ਸਕਦੇ? ਇੱਕ ਬੰਦੇ ਲਈ 10,000 ਰੁਪਈਆ ਦੇਣਾ ਬਹੁਤ ਔਖਾ ਹੁੰਦਾ, ਪਰ 100 ਬੰਦਾ ਵੀ, ਪਿੰਡ 'ਚ 100 ਬੰਦਾ ਵੀ ਨਹੀਂ ਜਿਉਂਦਾ ਸੀ ਯਾਰ। 100 ਬੰਦਾ ਵੀ 100-100 ਰੁਪਈਆ ਦੇ ਦਿੰਦਾ ਤੇ 10,000 ਰੁਪਈਆ ਇਕੱਠਾ ਹੋ ਜਾਣਾ ਸੀ, ਉਹਦਾ ਇਲਾਜ ਹੋ ਜਾਣਾ ਸੀ। ਮੇਰੀ ਬੇਨਤੀ ਆ, ਚਾਹੇ 50 ਰੁਪਈਏ ਲੈ ਕੇ ਆਓ, ਸੇਵਾ ਜਿਹੜੀ ਇਹ ਹੁੰਦੀ ਆ ਨਾ ਬਾਈ, ਇਹ ਨਹੀਂ ਹੁੰਦਾ ਕਿ ਅਸੀਂ 50,000 ਲੱਖ ਦੀ ਸੇਵਾ ਹੁੰਦੀ ਆ। ਚਾਹੇ 50 ਰੁਪਈਏ, ਮੈਂ ਕਹਿੰਦਾ 10 ਰੁਪਈਏ ਵੀ ਇੱਥੇ ਆ ਕੇ ਮਰੀਜ਼ਾਂ ਨੂੰ ਦੇ ਦਿਓ ਨਾ। ਦਰਬਾਰ ਸਾਹਿਬ ਕਿੰਨੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਆ। ਅਸੀਂ 7 ਵਜੇ ਤੋਂ ਲੈ ਕੇ 9 ਵਜੇ ਤੱਕ 2-3 ਘੰਟੇ ਖੜਦੇ ਆ ਸ਼ਾਮ ਨੂੰ। ਸਾਡੇ ਖੜੇ ਖੜੇ ਇੱਥੋਂ ਦੀ ਮੇਰੇ ਹਿਸਾਬ ਨਾਲ 30-40 ਹਜ਼ਾਰ ਇਨਸਾਨ ਲੰਘ ਜਾਂਦੇ ਹੋਣੇ ਆ। ਜੇ ਰੋਜ਼ ਦੇ 10-10 ਰੁਪਈਏ ਵੀ ਉਹ ਇਨਸਾਨ ਇੱਥੇ ਮਰੀਜ਼ਾਂ ਨੂੰ ਦੇਣ ਲੱਗ ਪੈਣ ਨਾ, ਮੈਂ ਲਿਖ ਕੇ ਦੇ ਦੂੰਗਾ, ਪੂਰੇ ਪੰਜਾਬ ਦਾ ਮਰੀਜ਼ ਅੰਮ੍ਰਿਤਸਰ ਚ ਲਿਆਇਓ, ਪੈਸੇ ਵੱਲੋਂ ਮਰੀਜ਼ ਨਹੀਂ ਮਰੂਗਾ ਬਈ। ਅਸੀਂ ਕਿੰਨੀਆਂ ਮੈਰਿਜ ਐਨਵਰਸਰੀਆਂ ਮਨਾਉਂਦੇ ਆ, ਜਨਮ ਦਿਨ ਮਨਾਉਂਦੇ ਆ, ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲੀਆਂ ਨੂੰ। ਕਾਹਦੇ ਲਈ? ਕਿ ਪ੍ਰਮਾਤਮਾ ਸਾਡਾ ਪਿਆਰ ਵਧਾਵੇ। ਉਹਨਾਂ ਗਿਫਟਾਂ ਨੇ ਤੁਹਾਨੂੰ ਇਕੱਠੇ ਨਹੀਂ ਕਰਨਾ ਬਈ। ਆਪਣੇ ਜਨਮ ਦਿਨ ਤੇ ਮੈਰਿਜ ਐਨਵਰਸਰੀਆਂ ਦੇ ਗਿਫਟ ਦੇਣ ਦੀ ਜਗ੍ਹਾ ਤੇ ਕਿਸੇ ਗਰੀਬ ਨੂੰ ਰੋਟੀ ਖਵਾ ਦਿਓ, ਕਿਸੇ ਦਾ ਇਲਾਜ ਕਰਵਾ ਦਿਓ। ਜੇ ਤੁਸੀਂ 50 ਸਾਲ ਇਕੱਠੇ ਰਹਿਣ ਲਈ ਸੋਚਿਆ ਹੋਊਗਾ ਨਾ, ਪ੍ਰਮਾਤਮਾ ਕਹੂਗਾ ਹੋਰ 10 ਸਾਲ ਲੈ ਲਾ, ਕਿ ਤੁਹਾਡੇ ਵਰਗੇ ਇਨਸਾਨਾਂ ਦੀ ਇੱਥੇ ਲੋੜ ਆ। ਸਾਡਾ ਨੰਬਰ ਆ 9071390714। ਹਲੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਆਪਣੇ ਲਈ ਨਹੀਂ, ਇਹਨਾਂ ਲਈ ਹੱਥ ਜੋੜਦੇ ਆ ਕਿ ਜੇ ਕੋਈ ਵੀ ਭੈਣ ਭਰਾ ਇਹਨਾਂ ਦੀ ਮਦਦ ਕਰ ਸਕਦਾ ਤਾਂ ਜਰੂਰ ਅੱਗੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।